ਦਾਸ ਤੋਂ ਪਹਿਲਾਂ ਸਤਿਕਾਰਯੋਗ ਰੰਧਾਵੇ ਵਾਲੇ ਮਹਾਂਪੁਰਸ਼ਾਂ ਨੇ ਜੋ ਬਚਨ ਕੀਤਾ, ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਜੋ ਕਈ ਦਿਨਾਂ ਤੋਂ ਜੋ ਕਿ ਬੈਠੇ ਹੋਏ ਹਨ ਭੁੱਖ ਹੜਤਾਲ ਤੇ, ਉਹਨਾਂ ਦੀ ਜੋ ਮੰਗ ਹੈ ਕਿ ਜੋ ਜੇਲ੍ਹਾਂ ਦੇ ਵਿੱਚ ਸਿੰਘ ਉਹ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਔਰ ਉਹਨਾਂ ਨੂੰ ਕਈ ਕਈ ਸਾਲ ਤੋਂ ਫੇਰ ਵੀ ਜੇਲ੍ਹਾਂ ਵਿੱਚ ਬੰਦ ਰੱਖਿਆ ਹੋਇਆ ਹੈ, ਉਹਨਾਂ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਦਾਸ ਨੇ ਵੀ Ratwara Sahib ਸਵਾ ਕੁ ਸਾਲ ਪਹਿਲਾਂ ਲੱਖਾਂ ਦੇ ਇਕੱਠ ਵਿੱਚ ਬੇਨਤੀ ਕੀਤੀ ਸੀ। ਪਿਛਲੇ ਸਾਲ ਵੀ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ ਜਦੋਂ Gurdwara Sahib ਵਿਖੇ ਇੱਥੇ ਮੋਹਾਲੀ ਵਿਖੇ ਅੰਬ ਸਾਹਿਬ ਬੈਠੇ ਸਨ, ਦਾਸ ਦੇ ਨਾਲ ਮਹਾਂਪੁਰਸ਼ ਰੰਧਾਵੇ ਵਾਲੇ ਦਾਸ ਹੋਰ ਵੀ ਮਹਾਂਪੁਰਸ਼ ਸਾਰੇ ਰਲ ਕੇ ਜੋ ਸਾਡੇ ਕੋਲੋਂ ਹੋ ਸਕਿਆ ਕੀਤਾ। ਪਰ ਦੁੱਖ ਦੇ ਨਾਲ ਇੱਕ ਗੱਲ ਮੈਂ ਕਹਿ ਰਿਹਾ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਅੰਤ ਨੂੰ ਜਿੱਤ ਕੇ ਹਾਰੀਆਂ ਨੇ। ਉਸ ਵੇਲੇ ਸਾਡਾ ਇਹ ਹਾਲ ਹੋਇਆ ਸੀ। ਹੁਣ ਫਿਰ ਭਾਈ ਸਾਹਿਬ ਜੀ ਨੇ ਲਖਨੌਰ ਸਾਹਿਬ ਉਹ ਬੈਠੇ ਨੇ, ਸਾਰੇ ਅਸੀਂ ਉਹਨਾਂ ਵਾਸਤੇ ਅਰਦਾਸ ਕਰਨੇ ਆ। ਔਰ ਸਰਕਾਰਾਂ ਜਿਹੜੀਆਂ ਹਨ ਸਾਧ ਸੰਗਤ ਜੀ, ਥੋੜ੍ਹੀ ਕੀਤਿਆਂ ਇਹਨਾਂ ਦੇ ਸਿਰ ਤੇ ਜੂੰ ਨਹੀਂ ਜੀ ਸਰਕਦੀ, ਸਰਕਦੀ ਉਦੋਂ ਹੀ ਉੱਠਣਗੀਆਂ ਜਾਗਣਗੀਆਂ। ਇਹ ਕੁੰਭਕਰਨੀ ਨੀਂਦ ਵਿੱਚ ਜਿਹੜੀਆਂ ਸਰਕਾਰਾਂ ਸੁੱਤੀਆਂ ਨੇ ਇਹਨਾਂ ਨੂੰ ਜਗਾਉਣਾ ਪੈਂਦਾ, ਆਪਣੇ ਆਪ ਨਹੀਂ ਜਾਗਦੀਆਂ। ਔਰ ਪੰਥ ਖਾਲਸਾ ਇਕੱਠਾ ਹੋਏਗਾ, ਆਵਾਜ਼ ਇੱਕ ਹੋਏਗੀ, ਆਪਣੇ ਆਪ ਹੀ ਜਾਗਣਗੀਆਂ ਸਾਧ ਸੰਗਤ ਜੀ। ਇਸ ਕਰਕੇ ਰਿਹਾਈ ਦੀ ਮੰਗ ਸਾਰਿਆਂ ਵੱਲੋਂ ਸੰਤ ਸਮਾਜ ਪਹਿਲਾਂ ਤੋਂ ਕਰਦਾ ਆ ਰਿਹਾ ਹੈ। ਜੋ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹਨ, ਜਿਨ੍ਹਾਂ ਤੇ ਕੋਈ ਕੇਸ ਨਹੀਂ ਜਾਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਜਲਦੀ ਰਿਹਾ ਕੀਤਾ ਜਾਵੇ। ਔਰ ਇਸ ਦੇ ਨਾਲ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜਿਨ੍ਹਾਂ ਦਾ ਸਰੀਰ ਦਿਨੋਂ ਦਿਨ ਕਮਜ਼ੋਰ ਹੋ ਰਿਹਾ ਹੈ, ਉਹ ਵੀ ਸਹੀ ਸਲਾਮਤ ਰਹਿਣੇ ਚਾਹੀਦੇ ਹਨ। ਕਿਤੇ ਐਸਾ ਨਾ ਹੋਵੇ ਬਾਅਦ ਵਿੱਚ ਜੇ ਆਵਾਜ਼ ਉਠਾਈ ਉਹਦਾ ਕੀ ਫਾਇਦਾ ਹੈ ਕਿ ਅਸੀਂ ਇੱਕ ਹੀਰਾ ਹੱਥੋਂ ਗਵਾ ਲਈਏ। ਇਸ ਕਰਕੇ ਸਾਡੀ ਅਰਦਾਸ ਵੀ ਹੈ ਔਰ ਪੰਥ ਖਾਲਸੇ ਅੱਗੇ ਅਰਦਾਸ ਹੈ ਔਰ ਸਰਕਾਰਾਂ ਕੋਲ ਇਹ ਮੰਗ ਹੈ ਕਿ ਉਹ ਸਿੰਘ ਰਿਹਾ ਹੋਣੇ ਚਾਹੀਦੇ ਹਨ।